ਤੁਹਾਡਾ ਇੱਥੇ ਆ ਕੇ ਸਫ਼ਰ ਫਿਰ ਕਿਵੇਂ ਸ਼ੁਰੂ ਹੁੰਦਾ?
ਇੱਕ ਦਿਨ ਰਾਤ ਨੂੰ ਫੋਨ ਆਂਦਾ, ਮੇਰੇ ਫਾਦਰ ਸਾਹਿਬ ਬਹੁਤ ਰੋ ਰਹੇ ਸੀਗੇ ਫੋਨ ਤੇ, ਫਲਾਣੀ ਫਲਾਣੀ ਜਗ੍ਹਾ ਡਿੱਗਿਆ ਪਿਆ ਤੇ ਮੈਨੂੰ ਚੱਕ ਲਾ ਆਣ ਕੇ। ਐਂਬੂਲੈਂਸ ਪਹੁੰਚੀ ਉੱਥੇ, ਪਾਪਾ ਦੀ ਉਹਨਾਂ ਨੇ ਨਾ ਕੈਂਚੀ ਨਾਲ ਇਹ ਰੇਨਕੋਟ ਉਹ ਸਾਰਾ ਪਾੜ ਕੇ ਲੱਤ ਜਿਹੜੀ ਬਿਲਕੁਲ ਬੈਂਡ ਹੋਈ ਪਈ ਸੀ ਉਹਨਾਂ ਦੀ, ਉਹਨਾਂ ਫਟਾਫਟ ਪਾਪਾ ਨੂੰ ਇੱਕ ਫੱਟੇ ਤੇ ਲੰਮਾ ਪਾਇਆ ਤੇ ਐਂਬੂਲੈਂਸ 'ਚ ਬਿਠਾ ਕੇ ਹਸਪੀਟਲ ਵੱਲ ਰਵਾਨਾ ਹੋਣ ਲੱਗੇ।
ਹੂੰ।
ਮੈਂ ਕਿਹਾ ਵੀ ਭਾਜੀ ਇੱਦਾਂ ਇੱਦਾਂ ਪਾਪਾ ਦਾ ਐਕਸੀਡੈਂਟ ਹੋ ਗਿਆ, ਸਵੇਰੇ ਚੱਲਾਂਗੇ ਮੈਨੂੰ ਕਹਿੰਦਾ। ਮੈਂ ਕਿਹਾ ਭਾਜੀ ਉਹਨਾਂ ਨੇ ਆਪਰੇਸ਼ਨ ਕਰਨਾ ਆ। ਨਹੀਂ ਨਹੀਂ, ਕਹਿੰਦਾ ਵੀ ਤੁਸੀਂ ਚੱਲ ਜਾ ਸਵੇਰੇ ਆਈਂ ਤੇ ਅੱਸੀ ਯੂਰੋ ਫੜਦਾ ਆਈਂ, ਕਿਉਂਕਿ ਜਿਹੜੀ ਮੇਰੀ ਫੀਸ ਆ ਉਹ ਅੱਸੀ ਯੂਰੋ ਆ। ਮੈਂ ਕਿਹਾ ਭਾਜੀ ਅੱਸੀ ਤਾਂ ਕੋਈ ਨਹੀਂ ਹੈਗੇ। ਕਹਿੰਦਾ ਅੱਸੀ ਲੈ ਆਏਗਾ ਤੇ ਤੇਰੇ ਨਾਲ ਮੈਂ ਹਸਪੀਟਲ ਤੁਰ ਜਾਵਾਂਗਾ। ਪਾਪਾ ਰੋ ਰਹੇ, ਮੇਰਾ ਹੱਥ ਫੜਿਆ ਉਹਨਾਂ ਨੇ, ਕਹਿੰਦੇ ਵੀ ਵੀ ਮੈਂ ਸਾਰੀ ਰਾਤ ਦਰਦ ਨਾਲ ਸਹਿਆ, ਰੋਂਦਾ ਰਿਹਾ, ਮੈਂ ਨਹੀਂ ਚਾਹੁੰਦਾ ਕਿ ਦਰਦ ਕਿਸੇ ਹੋਰ ਨੂੰ ਹੋਏ, ਜੇ ਤੈਨੂੰ ਮੌਕਾ ਮਿਲਿਆ ਤੇ ਤੂੰ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਆ ਲੋਕਾਂ ਨੂੰ ਬੋਲੀ ਸਿਖਾਉਣ ਦਾ ਕੰਮ ਕਰੇ। ਤਿੰਨ ਤੋਂ ਸ਼ੁਰੂ ਕੀਤਾ, ਕਦੋਂ ਤਿੰਨ ਸੌ ਹੋਏ, ਤਿੰਨ ਹਜ਼ਾਰ ਹੋਏ, ਅੱਜ ਮੈਂ ਇਟਲੀ 'ਚ ਬਾਰਾਂ ਹਜ਼ਾਰ ਤੋਂ ਜ਼ਿਆਦਾ ਬੰਦਿਆਂ ਨੂੰ ਲਾਇਸੈਂਸ ਕਰਾ ਚੁੱਕਿਆ।
ਕਾਰੋਬਾਰੀਆਂ ਦੇ ਲਈ ਮੇਰਾ ਇਹ ਸਵਾਲ ਹੈ ਕਿ ਕਾਰੋਬਾਰ ਸਟੈਬਲਿਸ਼ ਕਰਨ ਦੇ ਲਈ ਇੱਥੇ ਉਹ ਲਾਇਸੈਂਸਿੰਗ ਵੀ ਤੁਸੀਂ ਕਰਵਾਉਣੇ ਹੋ ਔਰ ਉਹਦਾ ਤਰੀਕਾ ਕੀ ਹੈਗਾ?
ਮੈਂ ਪਹਿਲਾ ਐਸਾ ਏਸ਼ੀਅਨ ਕਹਿ ਲਓ ਤੁਸੀਂ ਜਿਨ੍ਹਾਂ ਨੂੰ ਅਥਾਰਟੀ ਹੈਗੀ ਆ ਆਪਣੀ ਮਦਰ ਲੈਂਗੁਏਜ ਪੜ੍ਹਾਉਣ ਦੀ। ਇਟਲੀ ਦੇ ਇਤਿਹਾਸ 'ਚ ਇੱਦਾਂ ਪਹਿਲੀ ਵਾਰੀ ਹੋਇਆ ਕਿ ਕੋਈ ਪੰਜਾਬੀ ਬੰਦਾ ਪੰਜਾਬੀ 'ਚ ਹੀ ਪੜ੍ਹਾਏ ਔਰ ਪੰਜਾਬੀ 'ਚ ਪੇਪਰ ਲਏ।